ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Bharat ਅਤੇ ਪਾਕਿਸਤਾਨ ਵਿਚਾਲੇ ਵੱਧਦੇ ਤਣਾਅ ਕਾਰਨ ਪੂਰੀ ਦੁਨੀਆ ਦੀਆਂ ਨਜ਼ਰਾਂ ਇਹਨਾਂ ਦੋਵਾਂ ਦੇਸ਼ਾਂ ਤੇ ਟਿਕੀਆਂ ਹੋਈਆਂ ਨੇ। ਹੁਣ ਇਹਨਾਂ ਦੋਵਾਂ ਦੇਸ਼ਾਂ ਵਿਚਕਾਰ ਅਮਰੀਕਾ ਦੀ ਵਿਚੋਲਗੀ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਭਾਰਤ ਪਾਕਿਸਤਾਨ ਟਕਰਾਅ ਵਿੱਚ ਵਿਚੋਲਗੀ ਕਰਨ ਦੀਆਂ ਅਮਰੀਕਾ ਦੀਆਂ ਕੋਸ਼ਿਸ਼ਾਂ ਬਾਰੇ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਟ ਨੇ ਕਿਹਾ ਹੈ ਕਿ ਉਹ ਜਿਸ ਵਿੱਚ ਵਿਦੇਸ਼ ਮੰਤਰੀ ਅਤੇ ਉਹਨਾਂ ਦੇ ਮਾਰਕ ਰੂਬੀਓ ਸ਼ਾਮਿਲ ਨੇ। ਰਾਸ਼ਟਰਪਤੀ ਨੇ ਪ੍ਰਗਟ ਕੀਤਾ ਹੈ ਕਿ ਉਹ ਚਾਹੁੰਦੇ ਨੇ ਕਿ ਇਹ ਤਣਾਅ ਜਲਦੀ ਤੋਂ ਜਲਦੀ ਖਤਮ ਹੋ ਜਾਵੇ। ਉਹ ਸਮਝਦੇ ਹਨ ਕਿ ਦੋਵੇਂ ਦੇਸ਼ ਦਹਾਕਿਆਂ ਤੋਂ ਇੱਕ ਦੂਜੇ ਦੇ ਨਾਲ ਮਤਭੇਦਾਂ ਵਿੱਚ ਨੇ। ਰਾਸ਼ਟਰਪਤੀ ਟਰੰਪ ਦੇ ਓਵਲ ਦਫ਼ਤਰ ਆਉਣ ਤੋਂ ਬਹੁਤ ਪਹਿਲਾਂ ਹਾਲਾਂਕਿ ਉਹਨਾਂ ਦੇ ਦੋਵਾਂ ਦੇਸ਼ਾਂ ਦੇ ਨੇਤਾਵਾਂ ਨਾਲ ਚੰਗੇ ਸੰਬੰਧ ਨੇ। ਵਿਦੇਸ਼ ਮੰਤਰੀ ਮਾਰਕ ਰੂਬੀਓ ਦੋਵਾਂ ਦੇਸ਼ਾਂ ਦੇ ਨੇਤਾਵਾਂ ਨਾਲ ਲਗਾਤਾਰ ਸੰਪਰਕ ਵਿੱਚ ਨੇ। ਇਹ ਜਾਣਕਾਰੀ ਪ੍ਰੈਸ ਸਕੱਤਰ ਵੱਲੋਂ ਦਿੱਤੀ ਗਈ ਹੈ। ਦੂਜੇ ਪਾਸੇ ਪਾਕਿਸਤਾਨ ਵੱਲੋਂ ਸਰਹੱਦ ਤੇ ਲਗਾਤਾਰ ਉਲੰਘਣਾ ਕੀਤੀ ਜਾ ਰਹੀ ਹੈ, ਜਿਸ ਦਾ ਭਾਰਤੀ ਫੌਜ ਢੁਕਵਾਂ ਜਵਾਬ ਵੀ ਦੇ ਰਹੀਆਂ ਨੇ। ਅਜਿਹੀ ਸਥਿਤੀ ਵਿੱਚ ਪੂਰੀ ਦੁਨੀਆ ਇਸ ਗੱਲ ਤੇ ਨਜ਼ਰ ਰੱਖ ਰਹੀ ਹੈ ਕਿ ਅਮਰੀਕਾ ਦੇ ਵਾਈਟ ਹਾਊਸ ਨੇ ਇਸ ਉੱਪਰ ਕੀ ਪ੍ਰਤੀਕਿਰਿਆ ਦੇਣੀ ਹੈ ਜਾਂ ਫਿਰ ਕੀ ਕੋਈ ਗੱਲਬਾਤ ਦਾ ਰਸਤਾ ਵਾਈਟ ਹਾਊਸ ਕੱਢੇਗਾ। ਤਾਂ ਇਸੇ ਦੇ ਨਾਲ ਪਾਕਿਸਤਾਨ ਸਰਕਾਰ ਨੇ ਸ਼ੁੱਕਰਵਾਰ ਨੂੰ ਇੱਕ ਹੋਰ ਵੱਡੀ ਖਬਰ ਦਿੱਤੀ ਹੈ। ਪਾਕਿਸਤਾਨ ਸਰਕਾਰ ਨੇ ਅੰਤਰਰਾਸ਼ਟਰੀ ਮੁਦਰਾ ਫੰਡ ਯਾਨੀ ਕਿ IMF ਵੱਲੋਂ 7 ਬਿਲੀਅਨ ਡਾਲਰ ਦੇ ਪ੍ਰੋਗਰਾਮ ਦੀ ਪਹਿਲੀ ਸਮੀਖਿਆ ਨੂੰ ਮਨਜ਼ੂਰੀ ਮਿਲਣ ਦੀ ਗੱਲ ਕਹੀ ਹੈ, ਯਾਨੀ ਕਿ ਪਹਿਲੀ ਕਿਸ਼ਤ ਉਹਨਾਂ ਨੂੰ ਮਿਲਣ ਜਾ ਰਹੀ ਹੈ, ਜਿਸ ਨੂੰ 22 ਅਪ੍ਰੈਲ 2025 ਨੂੰ ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਭਾਰਤ ਨਾਲ ਟਕਰਾਅ ਵਿੱਚ ਫਸੇ ਦੇਸ਼ ਲਈ 1 ਬਿਲੀਅਨ ਡਾਲਰ ਦੀ ਨਕਦੀ ਜਾਰੀ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਭਾਰਤ ਜੋ ਹੈ ਉਹ ਵਿਰੋਧ ਦੀ ਨਜ਼ਰ ਦੇ ਨਾਲ ਹੀ ਦੇਖ ਰਿਹਾ ਹੈ। ਪ੍ਰਵਾਨਗੀ ਤੋਂ ਪਹਿਲਾਂ ਭਾਰਤ ਨੇ ਸ਼ੁੱਕਰਵਾਰ ਨੂੰ ਪਾਕਿਸਤਾਨ ਨੂੰ 2.3 ਬਿਲੀਅਨ ਡਾਲਰ ਦੇ ਨਵੇਂ ਕਰਜ਼ੇ ਦੇਣ ਦੇ ਪ੍ਰਸਤਾਵ ਦਾ ਵਿਰੋਧ ਕੀਤਾ ਸੀ, ਇਹ ਕਹਿੰਦੇ ਹੋਏ ਕਿ ਉਹਨਾਂ ਦੀ ਦੁਰਵਰਤੋਂ ਰਾਜ ਪ੍ਰਯੋਜਿਤ ਸਰਹੱਦ ਪਾਰ ਅੱਤਵਾਦ ਨੂੰ ਵਿੱਤ ਪ੍ਰਦਾਨ ਕਰਨ ਲਈ ਕੀਤੀ ਜਾਂਦੀ ਹੈ। ਤਾਂ ਇਹਨਾਂ ਦੋਵਾਂ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਅਸੀਂ ਸਾਡੇ ਅਦਾਰੇ ਦੇ CEO ਦੇ ਨਾਲ ਸੰਪਰਕ ਕਰਨ ਜਾ ਰਹੇ ਹਾਂ ਤੇ ਉਹਨਾਂ ਦੇ ਨਾਲ ਗੱਲ ਕਰਾਂਗੇ ਅੰਤਰਰਾਸ਼ਟਰੀ ਪੱਧਰ ਤੇ ਮੁੱਦਾ ਕਿੱਥੇ ਜਾ ਪਹੁੰਚਿਆ ਏ ਜਾਂ ਫਿਰ ਅਮਰੀਕਾ ਇਸ ਪੂਰੇ ਮੁੱਦੇ ਨੂੰ ਲੈ ਕੇ ਕਿੰਨਾ ਕੁ ਗੰਭੀਰ ਹੈ ਜਾਂ ਫਿਰ IMF ਵੱਲੋਂ ਜੇਕਰ ਪਾਕਿਸਤਾਨ ਨੂੰ ਇਹ ਮੁਦਰਾ ਦਿੱਤੀ ਜਾ ਰਹੀ ਹੈ, ਇਹ ਕਿਸ਼ਤ ਜੋ ਹੈ 1 ਬਿਲੀਅਨ ਜੇ ਦਿੱਤਾ ਜਾ ਰਿਹਾ ਹੈ, 1 ਬਿਲੀਅਨ ਡਾਲਰ ਦੀ ਇਸ ਕਿਸ਼ਤ ਦਾ ਪਾਕਿਸਤਾਨ ਕਿਸ ਤਰ੍ਹਾਂ ਇਸਤੇਮਾਲ ਕਰ ਸਕਦਾ ਹੈ, ਭਾਰਤ ਦਾ ਉਸ ਤੇ ਕੀ ਪ੍ਰਭਾਵ ਪਵੇਗਾ, ਗਲੋਬਲ ਲੈਵਲ ਤੇ ਇਹਨਾਂ ਦੋਨਾਂ ਖਬਰਾਂ ਦਾ ਕੀ ਅਸਰ ਪਵੇਗਾ, ਆਓ ਗੱਲਬਾਤ ਲਈ ਚੱਲਦੇ ਹਾਂ।
ਤਾਂ ਬਿਲਕੁਲ ਜੀ, ਇਸ ਪੂਰੇ ਮੁੱਦੇ ਬਾਬਤ ਗੱਲ ਕਰਨ ਦੇ ਲਈ ਸਾਡੇ ਮੰਚ ਦੇ CEO Irvinder Singh Ahluwalia ਸਾਡੇ ਨਾਲ ਜੁੜ ਗਏ ਨੇ। ਆਓ ਤਮਾਮ ਖਬਰਾਂ ਉੱਪਰ, ਤਮਾਮ ਮੁੱਦਿਆਂ ਉੱਪਰ ਉਹਨਾਂ ਦੇ ਨਾਲ ਚਰਚਾ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਧੰਨਵਾਦ ਪ੍ਰਦੀਪ ਜੀ।
ਸਰ, ਸਭ ਤੋਂ ਪਹਿਲਾਂ ਤਾਂ ਵਾਈਟ ਹਾਊਸ ਜੋ ਹੈ ਉਸ ਦੀ ਨਜ਼ਰ ਹੈ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵੱਧ ਰਿਹਾ ਹੈ ਔਰ ਪੂਰੀ ਦੁਨੀਆ ਦੇ ਨਾਲ ਵਾਈਟ ਹਾਊਸ ਦੀਆਂ ਨਜ਼ਰਾਂ ਇਸ ਉੱਪਰ ਨੇ। US ਦੇ ਜੋ ਪ੍ਰੈਜ਼ੀਡੈਂਟ ਨੇ ਟਰੰਪ ਸਾਹਿਬ, ਉਹਨਾਂ ਦੀਆਂ ਨਜ਼ਰਾਂ ਨੇ ਔਰ ਫਿਲਹਾਲ ਵਾਈਟ ਹਾਊਸ ਨੇ ਦੋਵਾਂ ਮੁਲਕਾਂ ਵਿਚਾਲੇ ਤਣਾਅ ਤੇ ਆਪਣੀ ਚਿੰਤਾ ਪ੍ਰਗਟ ਕੀਤੀ ਹੈ ਤੇ ਫਿਲਹਾਲ ਉਹਨਾਂ ਦੇ ਪ੍ਰੈਸ ਸਕੱਤਰ ਕੈਰੋਲੀਨ ਲੈਵਿਟ ਦਾ ਬਿਆਨ ਆਇਆ ਹੈ ਕਿ USA ਦੇ ਜੋ ਸਕੱਤਰ ਨੇ ਮਾਰਕ ਰੂਬੀਓ, ਉਹ ਦੋਨਾਂ ਦੇਸ਼ਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਜੀ ਪ੍ਰਦੀਪ ਜੀ, ਜੇ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਅਮਰੀਕਾ ਵਿਸ਼ਵ ਵਿੱਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਅਮਰੀਕਾ ਦਾ ਵਰਸ਼ਨ ਜਾਣਨ ਲਈ ਅੰਤਰਰਾਸ਼ਟਰੀ ਮੀਡੀਆ ਹਮੇਸ਼ਾ ਸਰਗਰਮ ਰਹਿੰਦਾ ਆ।
ਜੀ।
ਕੈਨੇਡਾ ਦੇ ਵਿੱਚ ਵੀ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੂੰ ਵੀ ਇਹ ਸਵਾਲ ਪੁੱਛੇ ਗਏ ਇੰਡੀਅਨ ਮੀਡੀਆ ਵੱਲੋਂ ਕਿ ਤੁਸੀਂ ਕੀ ਕੀ ਚਾਹੁੰਦੇ ਹੋ, ਕਿੱਦਾਂ India Pakistan ਦੇ ਰਿਲੇਸ਼ਨ ਨੂੰ ਦੇਖਦੇ ਹੋ। ਸੋ ਇੱਦਾਂ ਹੀ ਅਮਰੀਕਾ ਦੇ ਵਿੱਚ ਵੀ ਬਿਆਨਬਾਜ਼ੀ ਹੋ ਰਹੀ ਹੈ ਤੇ ਮੀਡੀਆ ਨਾਲ ਜਦੋਂ ਗੱਲ ਕਰ ਰਹੇ ਸੀਗੇ ਪ੍ਰੈਸ ਸੈਕਟਰੀ ਨੇ ਜਿਹੜੇ USA ਦੇ ਵਾਈਟ ਹਾਊਸ ਦੇ, ਉਹਨਾਂ ਨੇ ਜਦੋਂ ਗੱਲ ਕੀਤੀ ਉਹ ਕਹਿੰਦੇ ਜੀ ਪ੍ਰੈਸ ਸੈਕਟਰੀ ਕੈਰੋਲੀਨ ਲੈਵਿਟ ਨੇ ਇਹ ਤੇ ਕਹਿੰਦੇ ਮਿਲਟਰੀ ਐਕਸ਼ਨ ਜਿਹੜਾ India Pakistan ਦਾ ਆਇਆ ਉਹ ਇੰਟੈਂਸੀਫਾਈ ਹੋਇਆ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਜੀ,
ਜੋ 9 ਟੈਰਰ ਸਟ੍ਰਾਈਕਸ ਨੇ ਉਹ ਸਾਰੀ ਹਿਸਟਰੀ ਸਾਰਿਆਂ ਨੂੰ ਪਤਾ ਹੈਗੀ ਹੈ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ, ਕਹਿੰਦੇ ਜੀ ਜਿਹੜਾ ਓਵਲ ਆਫਿਸ ਹੈ ਤੇ ਪ੍ਰੈਜ਼ੀਡੈਂਟ ਟਰੰਪ ਉਹ ਪਹਿਲਾਂ ਵੀ ਕਹਿੰਦੇ ਕਹਿ ਚੁੱਕੇ ਨੇ ਕਿ ਇਹ ਦੋਨੋਂ ਕੰਟਰੀਜ਼ ਕਈ ਦਹਾਕਿਆਂ ਤੋਂ ਆਪਸ ਦੇ ਵਿੱਚ ਲੜਦੇ ਨੇ, ਇਹਨਾਂ ਦੇ ਰਿਲੇਸ਼ਨ ਕੋਈ ਬਹੁਤੇ ਵਧੀਆ ਹੈ ਨਹੀਂ ਪਰ ਇਹਨੂੰ ਕਹਿੰਦੇ ਇਸ ਵੇਲੇ ਪ੍ਰੈਜ਼ੀਡੈਂਟ ਜਿਹੜੇ ਨੇ ਡੀ ਐਸਕੇਲੇਟ ਕਰਨਾ ਚਾਹੁੰਦੇ ਨੇ ਐਜ਼ ਕੁਇਕਲੀ ਐਜ਼ ਪੋਸੀਬਲ।
ਜੀ।
ਜੋ Donald Trump ਨੇ ਕਿਹਾ ਸੀ ਉਹੀ ਸਟੇਟਮੈਂਟ ਇਹਨਾਂ ਨੇ ਦੁਹਰਾਈ ਹੈ ਕੁਝ ਨਵੀਂ ਸਟੇਟਮੈਂਟ ਨਹੀਂ ਹੈ ਕਿਉਂਕਿ ਇਹ ਚੀਜ਼ 2 ਦਿਨ ਪਹਿਲਾਂ ਡੋਨਲਡ ਟਰੰਪ ਕਹਿ ਚੁੱਕੇ ਨੇ।
ਜੀ,
ਪਰ ਕੱਲ ਜਿਹੜਾ ਇੱਕ ਟਰਨ ਆਇਆ ਸੀਗਾ, ਜੇਡੀ ਵੈਂਸ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ, ਉਹਨਾਂ ਨੇ ਜੋ ਸਟੇਟਮੈਂਟ ਦਿੱਤੀ ਸੀ ਉਸ ਤੋਂ ਬਾਅਦ ਫਿਰ ਅੰਤਰਰਾਸ਼ਟਰੀ ਮੀਡੀਆ ਦੀ ਨਜ਼ਰ ਦੁਬਾਰਾ ਅਮਰੀਕਾ ਤੇ ਬਣੀ ਹੋਈ ਸੀ।
ਜੀ।
ਉਹ ਜੇਡੀ ਵੈਂਸ ਨੇ ਕਿਹਾ ਸੀ ਕਿ ਅਸੀਂ ਦੋਨਾਂ ਮੁਲਕਾਂ ਦੇ ਵਿਚਾਲੇ ਇੰਟਰਵੇਨ ਨਹੀਂ ਕਰਾਂਗੇ, ਜੋ ਕਰਦੇ ਨੇ ਯਾਨੀ ਕਿ ਕਰੀ ਜਾਣ ਭਾਈ, ਸਾਡਾ ਕੀ ਲੈਣਾ ਦੇਣਾ।
ਜੀ।
ਸੋ ਉਹਨਾਂ ਦਾ ਮਤਲਬ ਇਹ ਸੀਗਾ। ਉਹ ਸਟੇਟਮੈਂਟ ਵਾਈਡਲੀ ਪ੍ਰਮੋਟ ਹੋਈ ਸੀਗੀ, ਅੰਤਰਰਾਸ਼ਟਰੀ ਮੀਡੀਆ ਨੇ ਪ੍ਰਮੋਟ ਕੀਤਾ ਸੀ ਉਹਨੂੰ। ਪਰ ਹੁਣ ਇਹ this is something that the Secretary of State, ਇਹ ਇਹਨਾਂ ਨੇ ਕਿਹਾ ਹੈ ਅੱਜ ਜਿਹੜੇ ਪ੍ਰੈਸ ਸੈਕਟਰੀ ਨੇ ਅਮਰੀਕਾ ਦੇ ਕੈਰੋਲਿਨ ਲੈਵਿਟ, ਉਹ ਕਹਿੰਦੇ ਵੀ ਜਿਹੜੇ ਸੈਕਟਰੀ ਆਫ ਸਟੇਟ ਨੇ ਤੇ ਹੁਣ ਉਹ NSA ਦੇ ਹੈੱਡ ਵੀ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵੀ ਨੇ ਅਮਰੀਕਾ ਦੇ, ਮਾਰਕੋ ਰੂਬੀਓ ਉਹ ਕਹਿੰਦੇ ਬੜੇ ਵਧੀਆ ਤਰੀਕੇ ਨਾਲ ਇਨਵੋਲਵਡ ਨੇ, ਦੋਨੋਂ ਮੁਲਕਾਂ ਦੇ ਨਾਲ ਉਹਨਾਂ ਦੀ ਗੱਲਬਾਤ ਵੀ ਹੁੰਦੀ ਹੈ।
ਜੀ,
ਤੇ ਉਹਨਾਂ ਇਹ ਵੀ ਦੱਸਿਆ ਕਿ ਡੋਨਲਡ ਟਰੰਪ ਦੇ ਕਹਿੰਦੇ ਜੀ ਰਿਲੇਸ਼ਨਸ਼ਿਪ ਦੋਨਾਂ ਕੰਟਰੀਜ਼ ਦੇ ਲੀਡਰਸ ਨਾਲ ਵਧੀਆ ਨੇ।
ਜੀ।
ਸੋ ਇਦਾਂ ਦੀ ਸਟੇਟਮੈਂਟ ਜਦੋਂ ਆਉਂਦੀ ਹੈ ਤਾਂ ਅਮਰੀਕਾ ਡੈਫੀਨੇਟਲੀ ਇੱਕ ਡਿਪਲੋਮੈਟਿਕ ਸਟੇਟਮੈਂਟ ਦੇ ਰਿਹਾ ਆ ਜੀ। ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਕੁਝ ਕਹਿੰਦੇ ਆ ਤੇ ਡੋਨਲਡ ਟਰੰਪ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਕੁਝ ਹੋਰ ਕਹਿੰਦੇ ਨੇ।
ਜੀ।
ਸੋ ਕਨਸਟੈਂਟ ਕਮਿਊਨੀਕੇਸ਼ਨ ਦੋਨੋਂ ਦੇਸ਼ਾਂ ਦੇ ਲੀਡਰਸ ਨਾਲ ਹੋ ਰਹੀ ਹੈ ਤੇ ਉਹ ਕਹਿੰਦੇ ਜੀ ਇਹਨੂੰ ਕਨਫਲਿਕਟ ਨੂੰ ਸਮਾਪਤੀ ਵਾਲੇ ਪਾਸੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਆ, ਜੋ ਅੱਜ ਪ੍ਰੈਸ ਸੈਕਟਰੀ ਕੈਰੋਲਿਨ ਲੈਵਿਟ ਨੇ ਕਿਹਾ ਆ। ਸੋ ਇਹ ਸਟੇਟਮੈਂਟ ਬੜੀ ਆਪਣੇ ਆਪ ਦੇ ਵਿੱਚ ਇਹ ਬੜੀ ਇੰਪੋਰਟੈਂਟ ਸਟੇਟਮੈਂਟ ਹੈ ਕਿ ਅਮਰੀਕਾ ਕੀ ਚਾਹੁੰਦਾ ਹੈ, ਇਹ ਵਾਈਟ ਹਾਊਸ ਕਹਿ ਰਿਹਾ ਹੈ।
ਜੀ
ਪਰ ਜੇਡੀ ਵੈਂਸ ਨੇ ਜੋ ਕੱਲ੍ਹ ਕਿਹਾ ਸੀ ਇਹ ਉਹਦੇ ਅਸੀਂ ਉਲਟ ਨਹੀਂ ਕਹਿ ਸਕਦੇ, ਬਟ ਜ਼ਰੂਰ ਦੋਨੋਂ ਸਟੇਟਮੈਂਟਸ ਆਪਸ ਦੇ ਵਿੱਚ ਕੰਟਰਾਡਿਕਟ ਕਰਦੀਆਂ ਨੇ। ਜੀ।
ਜੀ। ਆਹਲੂਵਾਲੀਆ ਸਾਹਿਬ, ਇਸੇ ਦੇ ਨਾਲ ਇੱਕ ਹੋਰ ਖਬਰ ਹੈ ਜਿਸ ਦੇ ਨਾਲ ਚਿੰਤਾਵਾਂ ਵੱਧ ਗਈਆਂ ਨੇ। ਉਹ ਖਬਰ ਇਹ ਹੈ ਕਿ IMF ਵੱਲੋਂ ਪਾਕਿਸਤਾਨ ਲਈ 1 ਬਿਲੀਅਨ ਜੋ ਦੀ ਰਾਸ਼ੀ ਹੈ ਉਹ ਐਕਸੈਪਟ ਕਰ ਲਈ ਗਈ ਹੈ। ਉਹਨਾਂ ਵੱਲੋਂ PM ਜੋ ਸ਼ਹਿਬਾਜ਼ ਸ਼ਰੀਫ ਨੇ, ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ IMF Pakistan ਲਈ 1 ਬਿਲੀਅਨ ਦੇ ਰਿਹਾ ਹੈ। ਤਾਂ ਇੱਕ ਪਾਸੇ ਵਾਰ ਚੱਲ ਰਹੀ ਹੈ ਔਰ ਦੂਜੇ ਪਾਸੇ ਭਾਰਤ ਵੱਲੋਂ ਲਗਾਤਾਰ ਇਸ ਵਾਰ ਦਾ ਜਵਾਬ ਵੀ ਦਿੱਤਾ ਜਾ ਰਿਹਾ ਹੈ। ਅਮਰੀਕਾ ਸ਼ਾਂਤੀ ਚਾਹੁੰਦਾ ਹੈ, ਪਰ IMF ਵੱਲੋਂ ਪਾਕਿਸਤਾਨ ਨੂੰ ਫੰਡਿੰਗ ਦਿੱਤੀ ਜਾ ਰਹੀ ਹੈ। ਇਸ ਦਾ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਭਾਰਤ ਤੇ ਬਹੁਤ ਵੱਡਾ ਅਸਰ ਪਵੇਗਾ ਜਾਂ ਵਿਸ਼ਵ ਵਿਆਪੀ ਪੱਧਰ ਤੇ ਪਾਕਿਸਤਾਨ ਦਾ ਜੋ ਕੱਦ ਹੈ ਜਾਂ ਉਸ ਦੇ ਜੋ ਐਕਸ਼ਨ ਨੇ ਉਹ ਹੋਰ ਆਕਰਾਮਕ ਹੋ ਸਕਦੇ ਨੇ?
ਜੀ ਬਿਲਕੁਲ ਪ੍ਰਦੀਪ ਜੀ, ਕੋਈ ਸ਼ੱਕ ਨਹੀਂ ਹੈ, ਭਾਰਤ ਨੇ ਇਹੀ ਚਿੰਤਾ ਜਤਾਈ ਹੈ ਇੰਟਰਨੈਸ਼ਨਲ ਮੋਨੇਟਰੀ ਫੰਡ ਨੂੰ ਵੀਰਵਾਰ ਨੂੰ।
ਜੀ।
ਤਕਰੀਬਨ 25 ਮੈਂਬਰਾਂ ਦਾ ਇੱਕ ਇੱਕ ਵੋਟ ਹੁੰਦਾ ਆ, 25 ਕੰਟਰੀਜ਼ ਨੇ ਜਿਹਦੇ ਵਿੱਚ ਤੇ 25 ਦਾ ਇੱਕ ਇੱਕ ਵੋਟ ਹੁੰਦਾ ਆ। ਇੱਥੇ ਤੁਸੀਂ ਜਾਂ ਤਾਂ ਵੋਟ ਕਰ ਸਕਦੇ ਹੋ ਜਾਂ ਤੁਸੀਂ ਵੋਟ ਤੋਂ ਦੂਰ ਰਹਿ ਸਕਦੇ ਹੋ, ਯਾਨੀ ਕਿ ਐਬਸਟੇਨ ਕਰ ਸਕਦੇ ਹੋ, ਤੁਸੀਂ ਵੋਟ ਨਹੀਂ ਕਰ ਸਕਦੇ।
ਜੀ,
ਪਰ ਨੋ ਦਾ ਜਿਹੜਾ ਅਧਿਕਾਰ ਹੈ ਕਿ ਜੀ ਮੈਂ ਇਹਦੇ ਖਿਲਾਫ ਹਾਂ, ਉਹ ਇੰਟਰਨੈਸ਼ਨਲ ਮੋਨੇਟਰੀ ਫੰਡ ਦੇ ਵਿੱਚ ਜਦੋਂ ਕਿਤੇ ਫਾਈਨੈਂਸ਼ੀਅਲ ਕਰਜ਼ੇ ਦੀ ਗੱਲ ਆਉਂਦੀ ਆ, ਉੱਥੇ ਨੋ ਵਾਲਾ ਕੰਮ ਹੈ ਨਹੀਂ, ਉਹ ਵੋਟ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਉੱਥੇ ਸ਼ਾਇਦ ਉਹਦਾ ਕਨਸਟੀਟਿਊਸ਼ਨ ਉੱਦਾਂ ਦਾ ਬਣਿਆ ਹੋਇਆ।
ਜੀ
ਪਰ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਇਸ ਵੇਲੇ ਇੱਕ ਸਟੈਂਡ ਆਫ ਬਣਿਆ ਹੋਇਆ ਆ, ਉਹਦੇ ਦੌਰਾਨ 1 ਅਰਬ ਡਾਲਰ ਦਾ ਕਰਜ਼ ਮਨਜ਼ੂਰ ਹੋ ਜਾਣਾ ਇਹ ਭਾਰਤ ਲਈ ਥੋੜ੍ਹੀ ਜਿਹੀ ਚਿੰਤਾ ਦੀ ਗੱਲ ਹੈ, ਕਿਉਂਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਉਹਨਾਂ ਦੀ ਸਟੇਟਮੈਂਟ ਆਉਂਦੀ ਹੈ, ਕਹਿੰਦੇ ਜੀ IMF ਤੋਂ ਪਾਕਿਸਤਾਨ ਨੂੰ 1 ਅਰਬ ਡਾਲਰ ਦੀ
ਜੀ
ਕਿਸ਼ਤ ਨੂੰ ਮਨਜ਼ੂਰੀ ਮਿਲਣਾ ਭਾਰਤ ਦੇ ਦਬਾਅ ਬਣਾਉਣ ਦੀ ਰਣਨੀਤੀ ਦੀ ਅਸਫਲਤਾ ਆ।
ਜੀ।
ਸੋ ਸਿੱਧਮ ਸਿੱਧਾ ਇੰਡੀਅਨ ਡਿਪਲੋਮੈਟਸ ਨੂੰ ਗੱਲ ਕਰਦੇ ਨੇ ਕਿ ਭਾਈ ਉਹਨਾਂ ਦੀ ਗੱਲ ਉੱਥੇ ਤੁਰੀ ਨਹੀਂ ਹੈ, ਚੱਲੀ ਨਹੀਂ ਹੈ। ਤੇ ਭਾਰਤ ਨੇ ਜ਼ਰੂਰ ਇਸ ਚੀਜ਼ ਬਾਰੇ ਆਪਣੀ ਚਿੰਤਾ ਵੀ ਪ੍ਰਗਟਾਈ ਹੈ, ਇਹਦਾ ਵਿਰੋਧ ਵੀ ਕੀਤਾ ਹੈ, ਉਹਨਾਂ ਨੇ ਪਹਿਲਾਂ ਕਿਹਾ ਸੀ। ਪਰ ਮੈਂ ਦੱਸਣਾ ਚਾਹੂੰਗਾ, ਇਹ ਜਿਹੜਾ ਲੋਨ ਸੀਗਾ ਪਾਕਿਸਤਾਨ ਨੂੰ, ਇਹ ਸਪਟੈਂਬਰ 2024 ਦੇ ਵਿੱਚ ਮਨਜ਼ੂਰ ਹੋ ਚੁੱਕਿਆ ਸੀਗਾ ਜੀ।
ਜੀ।
ਤੇ ਇਹ ਸ਼ਾਇਦ ਬਹੁਤ ਵੱਧ ਹੈ ਜਿਹੜਾ ਲੋਨ ਹੈ, ਸ਼ਾਇਦ 7 ਅਰਬ ਡਾਲਰ ਹੈ ਜਾਂ ਕੁਛ, ਐਗਜ਼ੈਕਟ ਅਮਾਉਂਟ ਨਹੀਂ ਮੈਨੂੰ ਹਜੇ ਯਾਦ ਆ ਰਹੀ। ਪਰ ਇਹ ਸਪਟੈਂਬਰ 2024 ਚ ਇਹਦਾ ਰੌਲਾ ਪਿਆ ਸੀਗਾ ਕਿ ਅਸੀਂ ਉਦੋਂ ਵੀ ਵਿਰੋਧ ਕਰਨਾ ਸੀਗਾ, ਤੇ ਇਹ ਇੱਥੇ ਜੈਰਾਮ ਰਮੇਸ਼ ਹੋ ਗਏ ਜਾਂ ਹੋਰ ਜਿਹੜੇ ਆਪੋਜੀਸ਼ਨ ਵਾਲੇ ਬੰਦੇ ਆ, ਉਹ ਇੰਡੀਆ ਦੇ ਵਿੱਚ ਵੀ ਹੁਣ ਇਸ ਵੇਲੇ ਰੌਲਾ ਪਾ ਰਹੇ ਨੇ।
ਜੀ।
ਪਰ ਭਾਰਤ ਨੇ ਸਖਤ ਇਤਰਾਜ਼ ਜਤਾਇਆ ਕਿ ਭਾਈ ਪਾਕਿਸਤਾਨ ਜੋ ਕੁਝ ਕਰ ਰਿਹਾ ਆ, ਇਹ ਫੰਡਿੰਗ ਅੱਤਵਾਦ ਲਈ ਭਾਰਤ ਦੇ ਖਿਲਾਫ ਵਰਤੀ ਜਾਣ ਵਾਲੀ ਹੈ, ਸੋ ਇਹਨੂੰ ਤੁਸੀਂ ਨਾ ਦਿਓ। ਭਾਰਤ ਦਾ ਸਖਤ ਇਤਰਾਜ਼ ਹੋਣ ਦੇ ਬਾਵਜੂਦ ਵੀ ਪਹਿਲੀ ਕਿਸ਼ਤ ਜਿਹੜੀ ਹੈ ਉਹ IMF ਨੇ ਜਾਰੀ ਕਰਤੀ ਹੈ 1 ਅਰਬ ਡਾਲਰ ਦੀ। ਤੇ ਇਹ ਜਿਹੜੀ ਕਿਸ਼ਤ ਅਸਲ 'ਚ ਹੁੰਦੀ ਹੈ ਜੀ, ਇਹ ਜੇ ਅਸੀਂ ਇਹਨੂੰ ਪ੍ਰਦੀਪ ਜੀ ਡੂੰਘਿਆਈ ਦੇ ਨਾਲ ਦੇਖਦੇ ਹਾਂ, ਡੈਪਥ 'ਚ ਜਾ ਕੇ ਦੇਖਦੇ ਹਾਂ, ਤਾਂ ਪਾਕਿਸਤਾਨ ਹਮੇਸ਼ਾ ਕਰਜ਼ ਲੈ ਕੇ, ਇਹ ਤਕਰੀਬਨ 1970 ਤੋਂ ਬਾਅਦ ਦੀ ਗੱਲ ਹੈ ਜਦੋਂ ਜਿਹਾਦੀ ਮੂਵਮੈਂਟ ਜਾਂ ਹੋਰ ਮੂਵਮੈਂਟਸ ਪਾਕਿਸਤਾਨ ਦੇ ਵਿੱਚ ਸ਼ੁਰੂ ਹੋਈਆਂ, ਤੇ 2001 ਤੋਂ ਬਾਅਦ ਅਮਰੀਕਾ ਦੀ ਫੰਡਿੰਗ ਤੋਂ ਬਾਅਦ ਅਫਗਾਨਿਸਤਾਨ ਦੇ ਖਿਲਾਫ ਵੀ ਪਾਕਿਸਤਾਨ ਦੀ ਧਰਤੀ ਨੂੰ ਵਰਤਿਆ ਜਾਣ ਲੱਗਿਆ ਸੀਗਾ। ਇਹ ਫੰਡਿੰਗ ਦੇ ਸਿਰ ਦੇ ਉੱਤੇ ਪਾਕਿਸਤਾਨ ਇਹੋ ਜਿਹੀਆਂ ਕਾਰਵਾਈਆਂ ਕਰ ਰਿਹਾ ਹੈ ਲੰਮੇ ਚਿਰ ਤੋਂ, ਤੇ ਕਈ ਥਾਂ ਤੇ ਅਮਰੀਕਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਅਟੈਕਸ ਜਿੰਨੇ ਹੋਏ ਨੇ, ਉਹ ਇਹਨਾਂ ਹਮਲਿਆਂ ਦੇ ਕਾਰਨ ਹੋਏ ਨੇ ਜਿਹੜੇ ਦਹਿਸ਼ਤੀ ਗਰੁੱਪ ਹੈਗੇ ਨੇ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਉੱਥੇ ਪਾਕਿਸਤਾਨ ਦੇ ਵਿੱਚ। ਤੇ ਉਹਦੇ ਬਾਰੇ ਹਰ ਕੋਈ ਕੰਟਰੀ, ਹਰ ਕੋਈ ਦੇਸ਼ ਇਤਰਾਜ਼ ਜਤਾਉਂਦਾ ਰਿਹਾ ਹੈ ਟਾਈਮ ਟੂ ਟਾਈਮ। ਪਰ 2001 ਤੋਂ ਅਮਰੀਕਾ ਫੰਡਿੰਗ ਕਰਦਾ ਰਿਹਾ। ਹੁਣ ਜਿਹੜੀ ਫੰਡਿੰਗ ਹੋ ਰਹੀ ਹੈ ਪਾਕਿਸਤਾਨ ਨੂੰ, ਚਾਹੇ IMF ਦੇ ਥਰੂ ਹੈ ਚਾਹੇ ਕਿਸੇ ਦੇ ਥਰੂ ਹੈ, ਉਹਦੇ ਤੇ ਭਾਰਤ ਇਹੀ ਕਹਿ ਰਿਹਾ ਕਿ ਭਾਈ ਇਹਨਾਂ ਨੂੰ ਜਿੰਨਾ ਤੁਸੀਂ ਪੈਸਾ ਦਓਗੇ ਉਹ ਅੱਤਵਾਦ ਦੇ ਵਿੱਚ ਹੀ ਇਹਨਾਂ ਨੇ ਜਾਂ ਦਹਿਸ਼ਤਗਰਦ ਕਾਰਵਾਈਆਂ ਨੂੰ ਅੰਜਾਮ ਦੇਣ ਲਈ ਵਰਤਣਾ ਆ। ਪਰ ਦੂਜੇ ਪਾਸੇ ਜੇ ਪ੍ਰਦੀਪ ਜੀ ਇਹਨੂੰ ਦੇਖਦੇ ਹਾਂ ਤਾਂ ਦੂਜਾ ਪਹਿਲੂ ਦੇਖਦੇ ਹਾਂ ਅਸੀਂ ਤਾਂ ਪਾਕਿਸਤਾਨ ਦਿਨੋਂ ਦਿਨ ਕਰਜ਼ਦਾਰ ਵੀ ਹੁੰਦਾ ਜਾ ਰਿਹਾ ਹੈ।
ਜੀ,
ਆਲਰੇਡੀ ਪਾਕਿਸਤਾਨ ਦੀ ਕਰੰਸੀ ਡਾਲਰ ਦੇ ਮੁਕਾਬਲੇ ਬਹੁਤ ਜ਼ਿਆਦਾ ਨੀਵੀਂ ਹੋਈ ਹੋਈ ਹੈ ਭਾਰਤੀ ਰੁਪਈਏ ਦੇ ਮੁਕਾਬਲੇ ਵੀ ਪਾਕਿਸਤਾਨੀ ਰੁਪਈਆ ਬਹੁਤ ਡਾਊਨ ਹੈ।
ਜੀ।
ਤੇ ਜਦੋਂ ਅਸੀਂ ਕਰਜ਼ ਹੋਰ ਲਈ ਜਾਂਦੇ ਹਾਂ ਤੇ ਉਹਨੂੰ ਵਰਤਦੇ ਕਾਹਦੇ ਲਈ ਆ? ਅੱਗ ਵਰਾਉਣ ਲਈ। ਅੱਗ ਤਾਂ ਅੱਗ ਹੀ ਆ, ਉਹ ਚਾਹੇ ਜਿੰਨਾ ਮਰਜ਼ੀ ਪੈਸਾ ਹੋਵੇ, ਅੱਗ ਨੇ ਤਾਂ ਉਹਨੂੰ ਸਵਾਹ ਹੀ ਕਰਨਾ ਹੁੰਦਾ ਆ।
ਜੀ।
ਸੋ ਪਾਕਿਸਤਾਨ ਦੂਜੇ ਪਾਸੇ ਇਕਨੋਮਿਕਲੀ ਵੀ ਉਹਨੂੰ ਸੈਟਬੈਕ ਲੱਗਣਾ ਹੈ ਜੇ ਉਹ ਪੈਸਾ ਇਦਾਂ ਹੀ ਆਪਣਾ ਨਸ਼ਟ ਕਰਦਾ ਰਿਹਾ, ਵੇਸਟ ਕਰਦਾ ਰਿਹਾ ਤੇ ਆਪਣੇ ਲੋਕਾਂ ਦੀ ਭਲਾਈ ਦੇ ਲਈ ਜੇ ਉਹ ਨਹੀਂ ਵਰਤਦਾ, ਤਾਂ ਪਾਕਿਸਤਾਨ ਦਿਨੋਂ ਦਿਨ ਗਰੀਬ ਵੀ ਹੋ ਰਿਹਾ। ਦੂਜਾ ਪਹਿਲੂ ਇਹਦਾ ਇਹ ਵੀ ਹੈ।
ਜੀ।
ਪਰ ਭਾਰਤ ਨੇ ਸਖਤ ਇਤਰਾਜ਼ ਜਤਾਇਆ, ਕੋਈ ਸ਼ੱਕ ਨਹੀਂ ਹੈ, ਤੇ ਪਾਕਿਸਤਾਨ ਦਾ ਇਹ ਕਰਜ਼ ਉਹਦੀ ਪਹਿਲੀ ਕਿਸ਼ਤ ਮਨਜ਼ੂਰ ਹੋਈ ਹੈ।
ਜੀ।
ਜੀ ਆਹਲੂਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਲਈ।
ਜੀ, ਬਹੁਤ ਧੰਨਵਾਦ ਪ੍ਰਦੀਪ ਜੀ।
ਤਾਂ ਸਾਡੇ ਮੰਚ ਦੇ CEO Irvinder Singh Ahluwalia ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਇਸੇ ਦੇ ਨਾਲ ਤੁਹਾਨੂੰ ਇਸ ਖਬਰ ਬਾਰੇ ਹੋਰ ਵਿਸਥਾਰ ਦੇ ਨਾਲ ਵੀ ਜਾਣਕਾਰੀ ਦਿੰਦੇ ਹਾਂ। ਤਾਂ ਭਾਰਤ ਨੇ ਮੀਟਿੰਗ ਦੇ ਵਿੱਚ ਇਹ ਦੱਸਿਆ ਸੀ ਕਿ ਸਰਹੱਦ ਪਾਰ ਅੱਤਵਾਦ ਦੀ ਨਿਰੰਤਰ ਸਪਾਂਸਰਸ਼ਿਪ ਨੂੰ ਇਨਾਮ ਦੇਣਾ ਵਿਸ਼ਵ ਭਾਈਚਾਰੇ ਨੂੰ ਇੱਕ ਖਤਰਨਾਕ ਸੰਦੇਸ਼ ਦਿੰਦਾ ਹੈ, ਫੰਡਿੰਗ ਏਜੰਸੀਆਂ ਤੇ ਦਾਨੀਆਂ ਨੂੰ ਸਾਖ ਦੇ ਜੋਖਮਾਂ ਵਿੱਚ ਪਾਉਂਦਾ ਹੈ ਅਤੇ ਵਿਸ਼ਵ ਵਿਆਪੀ ਕਦਰਾਂ ਕੀਮਤਾਂ ਦਾ ਮਜ਼ਾਕ ਵੀ ਬਣਦਾ ਹੈ, ਜਦੋਂ ਅਜਿਹੀ ਕੰਟਰੀ ਨੂੰ ਜਾਂ ਅਜਿਹੇ ਸਮੇਂ ਦੇ ਵਿੱਚ ਕਿਸੇ ਦੇਸ਼ ਨੂੰ ਕੋਈ ਮੁਦਰਾ ਜੋ ਹੈ ਉਹ ਦਿੱਤੀ ਜਾਂਦੀ ਹੈ, ਜਦੋਂ ਕਿ ਫੌਜ ਅਤੇ ਰਾਜ ਦੁਆਰਾ ਸਪਾਂਸਰਡ ਸਰਹੱਦ ਪਾਰ ਅੱਤਵਾਦੀ ਉਦੇਸ਼ਾਂ ਲਈ ਇਹਨਾਂ ਪੈਸਿਆਂ ਦਾ ਦੁਰਵਰਤੋਂ ਕਰਦੇ ਨੇ। ਤਾਂ ਪਾਕਿਸਤਾਨ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਅਤੇ ਕੰਟਰੋਲ ਰੇਖਾ ਤੇ 26 ਥਾਵਾਂ ਤੇ ਅੱਜ ਡਰੋਨ ਦੇਖੇ ਗਏ। ਇਹਨਾਂ ਵਿੱਚ ਸ਼ੱਕੀ ਹਥਿਆਰਬੰਦ ਡਰੋਨ ਸ਼ਾਮਿਲ ਸੀ। ਜਿਨ੍ਹਾਂ ਥਾਵਾਂ ਦੇ ਉੱਪਰ ਹਮਲੇ ਹੋਏ ਨੇ ਜਾਂ ਧਮਾਕੇ ਸੁਣੇ ਗਏ ਨੇ ਜਾਂ ਜਿਨ੍ਹਾਂ ਉੱਪਰ ਡਰੋਨ ਦਾ ਪਹਿਰਾ ਸਾਨੂੰ ਨਜ਼ਰ ਆਇਆ ਹੈ, ਡਰੋਨ ਦੇਖੇ ਗਏ ਨੇ, ਉਹਨੇ ਬਾਰਾਮੂਲਾ, ਸ਼੍ਰੀਨਗਰ, ਅਵੰਤੀਪੁਰਾ, ਜੰਮੂ, ਫਿਰੋਜ਼ਪੁਰ, ਪਠਾਨਕੋਟ, ਫਾਜ਼ਿਲਕਾ, ਲਾਲਗੜ੍ਹ ਜੱਟਾਂ, ਜੈਸਲਮੇਰ, ਬਾੜਮੇਰ, ਭੁਜ, ਕੁਆਰਬੇਟ ਅਤੇ ਲੱਖੀ ਨਾਲਾ। ਅਫਸੋਸ ਦੀ ਗੱਲ ਇਹ ਹੈ ਕਿ ਇੱਕ ਹਥਿਆਰਬੰਦ ਡਰੋਨ ਨੇ ਫਿਰੋਜ਼ਪੁਰ ਵਿੱਚ ਇੱਕ ਨਾਗਰਿਕ ਖੇਤਰ ਨੂੰ ਨਿਸ਼ਾਨਾ ਬਣਾਇਆ, ਜਿਸ ਦੇ ਨਤੀਜੇ ਵਜੋਂ ਇੱਕ ਸਥਾਨਕ ਪਰਿਵਾਰ ਦੇ ਮੈਂਬਰ ਵੀ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਡਾਕਟਰੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਤਾਂ ਇਸੇ ਦੇ ਨਾਲ ਦੱਸ ਦਈਏ ਕਿ ਸੁਰੱਖਿਆ ਬਲਾਂ ਦੁਆਰਾ ਪੂਰੇ ਖੇਤਰ ਨੂੰ ਸੈਨੀਟਾਈਜ਼ ਕੀਤਾ ਗਿਆ ਹੈ, ਚੈਕਿੰਗ ਕੀਤੀ ਗਈ ਹੈ ਕਿ ਕਿਤੇ ਕੋਈ ਹੋਰ ਗੋਲਾ ਤਾਂ ਨਹੀਂ ਹੈ, ਕਿਤੇ ਕੋਈ ਹੋਰ ਡਰੋਨ ਤਾਂ ਨਹੀਂ ਹੈ। ਤਾਂ ਭਾਰਤੀ ਹਥਿਆਰਬੰਦ ਬਲ ਉੱਚ ਪੱਧਰੀ ਅਲਰਟ ਬਣਾਈ ਰੱਖ ਰਹੇ ਨੇ ਤੇ ਅਜਿਹੇ ਸਾਰੇ ਹਵਾਈ ਖਤਰਿਆਂ ਨੂੰ ਕਾਊਂਟਰ ਡਰੋਨ ਪ੍ਰਣਾਲੀਆਂ ਦੀ ਵਰਤੋਂ ਕਰਕੇ ਟਰੈਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਰਿਹਾ ਹੈ। ਸਥਿਤੀ ਦੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ ਤੇ ਜਿੱਥੇ ਵੀ ਜ਼ਰੂਰੀ ਹੋਵੇ ਤੁਰੰਤ ਭਾਰਤ ਕਾਰਵਾਈ ਕਰ ਰਿਹਾ ਹੈ। ਨਾਗਰਿਕ ਖਾਸ ਕਰਕੇ ਸਰਹੱਦੀ ਖੇਤਰਾਂ ਵਿੱਚ ਉਹਨਾਂ ਨੂੰ ਘਰ ਦੇ ਅੰਦਰ ਰਹਿਣ ਦੀ ਗੱਲ ਕੀਤੀ ਗਈ ਹੈ। ਬੇਲੋੜੀ ਆਵਾਜਾਈ ਨੂੰ ਸੀਮਿਤ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਸਥਾਨਕ ਅਧਿਕਾਰੀਆਂ ਦੁਆਰਾ ਜਾਰੀ ਸੁਰੱਖਿਆ ਨਿਰਦੇਸ਼ਾਂ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ, ਜਦੋਂ ਕਿ ਸਾਫ਼ ਤੌਰ ਤੇ ਫੌਜ ਨੇ ਕਿਹਾ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ, ਉੱਚ ਚੌਕਸੀ ਤੇ ਸਾਵਧਾਨੀ ਜੋ ਹੈ ਉਹ ਜ਼ਰੂਰੀ ਹੈ। ਬਾਕੀ ਫੌਜ ਬੈਠੀ ਹੈ, ਫੌਜ ਜੋ ਹੈ ਉਹ ਪੂਰੀ ਸਿਚੁਏਸ਼ਨ ਸੰਭਾਲ ਰਹੀ ਹੈ ਤੇ ਸੰਭਾਲਦੇ ਹੋਏ ਅਸੀਂ ਵੇਖ ਵੀ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਇੱਕ ਮਕਾਨ ਤੇ ਜ਼ਰੂਰ ਡਰੋਨ ਡਿੱਗਿਆ ਹੈ, ਪਰ ਜੋ ਬਾਕੀ ਹਮਲੇ ਹੋਏ ਨੇ ਹੋਰ ਥਾਵਾਂ ਤੇ ਡਰੋਨਸ ਦੇ ਨਾਲ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਸਾਰੇ ਡਰੋਨਸ ਨੂੰ ਅੱਜ ਵੀ ਨਿਊਟਰਲਾਈਜ਼ ਕੀਤਾ ਗਿਆ ਹੈ ਭਾਰਤ ਵੱਲੋਂ। ਔਰ ਬੀਤੇ ਦਿਨ ਅਗਰ ਗੱਲ ਕਰੀਏ, ਬੀਤੀ ਰਾਤ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਬਹੁਤ ਸਾਰੀਆਂ ਮਿਜ਼ਾਈਲਾਂ ਨੂੰ, ਬਹੁਤ ਸਾਰੇ ਡਰੋਨਸ ਨੂੰ ਨਿਊਟਰਲਾਈਜ਼ ਕੀਤਾ ਗਿਆ ਸੀ। ਤਾਂ ਪਾਕਿਸਤਾਨ ਵੱਲੋਂ ਤਕਰੀਬਨ 8:30 ਵਜੇ ਜੋ ਹਮਲੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਪਰ ਭਾਰਤੀ ਫੌਜਾਂ ਇੱਕ ਦੇ ਨਾਲ ਇੱਕ ਰਲ ਕੇ ਇਸ ਪੂਰੇ ਹਮਲੇ ਦਾ ਜੋ ਹੈ ਉਹ ਮੂੰਹ ਤੋੜ ਜਵਾਬ ਦਿੰਦੇ ਨੇ। ਤੇ ਖਬਰਾਂ ਇਹ ਵੀ ਆ ਰਹੀਆਂ ਨੇ ਤੇ ਕਿ ਪਾਕਿਸਤਾਨ ਦੇ ਵਿੱਚ ਵੀ ਬਹੁਤ ਸਾਰੀ ਹਲਚਲ ਚੱਲ ਰਹੀ ਹੈ। ਕੀ ਹਲਚਲ ਹੈ, ਇਹ ਜਾਣਕਾਰੀ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ D5 channel Punjabi.